और हिंदू, मुस्लिम, सिख, ईसाई, हमने सब ने मिलकर जो है ये त्यौहार मनाया और हमारे मीडिया के भी जो साथी आए, उनको भी मैं ईद की बहुत बहुत मुबारकबाद देता हूँ।
ਮੈਂ ਸਭ AMRITSAR ਨਿਵਾਸੀਆਂ ਨੂੰ, ਮੈਂ ਸਭ ਆਪਣੇ ਮੁਸਲਿਮ ਵੀਰਾਂ ਨੂੰ, ਪੂਰੀ ਦੁਨੀਆ 'ਚ ਵਸਦੇ ਵੀਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਇਹਦੀ।
मजहब नहीं सिखाता आपस में वैर रखना।
आज हमने ईद की नमाज़ अदा की और अपने मुल्क की खुशहाली और तरक्की, भाईचारे के लिए आज हमने दुआएं की और ख़ास तौर से punjab जो है खुशहाल रहे और प्यार मोहब्बत जो है बरकरार रहे।
ਅੱਜ ਸਾਡੇ ਮੁਲਕ ਇੰਡੀਆ ਵਾਸਤੇ, ਹੋਰ ਫਲਸਤੀਨ ਵਾਸਤੇ, ਜਿਹੜਾ ਉੱਥੇ ਬਹੁਤ ਮਾਮਲਾ ਖਰਾਬ ਹੈ, ਜ਼ੁਲਮ ਹੋ ਰਿਹਾ ਫਲਸਤੀਨ ਵਾਸਤੇ, ਔਰ punjab ਦੇ ਵਿੱਚ ਵੀ ਸਾਡੀ ਜਿਹੜੀ ਅਮਨ ਸ਼ਾਂਤੀ ਵਾਸਤੇ, ਸਾਰੇ ਹੀ ਮੁਲਕ ਵਾਸਤੇ ਸਾਡੇ ਦੁਆਵਾਂ ਕੀਤੀਆਂ ਗਈਆਂ।
ਭਾਰਤ ਇੱਕ ਅਜਿਹਾ ਦੇਸ਼ ਹੈ ਜਿਸ ਦੇ ਵਿੱਚ ਹਰ ਧਰਮ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਭਾਰਤ ਵਾਸੀਆਂ ਦੇ ਵੱਲੋਂ ਹਰ ਤਿਉਹਾਰ ਨੂੰ ਵੱਖੋ ਵੱਖ ਢੰਗ ਨਾਲ ਮਿਲ ਜੁਲ ਕੇ ਮਨਾਇਆ ਜਾਂਦਾ ਹੈ। ਮੁਸਲਿਮ ਭਾਈਚਾਰੇ ਦੀ ਗੱਲ ਕਰੀਏ ਤਾਂ ਈਦ ਉਲ ਫਿਤਰ ਦਾ ਤਿਉਹਾਰ ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਗਲੇ ਮਿਲ ਕੇ, ਮਿਠਾਈਆਂ ਵੰਡ ਕੇ ਇਸ ਦਿਨ ਦਾ ਆਨੰਦ ਮਾਣਿਆ ਗਿਆ। ਦੁਨੀਆ ਭਰ 'ਚ ਈਦ ਉਲ ਫਿਤਰ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਈਦ ਦੀਆਂ ਰੌਣਕਾਂ AMRITSAR 'ਚ ਦੇਖਣ ਨੂੰ ਮਿਲ ਰਹੀਆਂ ਨੇ। AMRITSAR ਦੇ ਹਾਲਗੇਟ ਸਥਿਤ ਜਾਮਾ ਮਸਜਿਦ ਖੈਰੂਦੀਨ ਵਿਖੇ ਵੱਡੀ ਗਿਣਤੀ 'ਚ ਮੁਸਲਿਮ ਭਾਈਚਾਰੇ ਨੇ ਈਦ ਦੀ ਨਮਾਜ਼ ਅਦਾ ਕੀਤੀ। ਬੱਚੇ ਤੋਂ ਲੈ ਕੇ ਜਵਾਨ, ਜਵਾਨ ਤੋਂ ਲੈ ਕੇ ਬਜ਼ੁਰਗ ਤੱਕ ਹਰ ਵਿਅਕਤੀ ਸੁੰਦਰ ਕੱਪੜੇ ਪਾ ਕੇ ਨਮਾਜ਼ ਅਦਾ ਕਰਦਾ ਦਿਖਾਈ ਦਿੱਤਾ। ਗੱਲਬਾਤ ਕਰਦਿਆਂ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਭਾਈਚਾਰਕ ਸਾਂਝ ਨੂੰ ਵਧਾਉਣ ਦਾ ਅਤੇ ਅਮਨ ਸ਼ਾਂਤੀ ਕਾਇਮ ਰੱਖਣ ਦਾ ਸੁਨੇਹਾ ਦਿੱਤਾ। ਨਮਾਜ਼ ਅਦਾ ਕਰਨ ਤੋਂ ਬਾਅਦ ਹਿੰਦੂ, ਸਿੱਖ, ਮੁਸਲਿਮ ਭਾਈਚਾਰੇ ਦੇ ਲੋਕ ਆਪਸ 'ਚ ਗਲੇ ਮਿਲਦੇ ਦਿਖਾਈ ਦਿੱਤੇ। ਇਸ ਦੌਰਾਨ ਸਾਬਕਾ ਕੈਬਨਿਟ ਮੰਤਰੀ, ਹਲਕਾ ਦੱਖਣੀ AMRITSAR ਤੋਂ ਵਿਧਾਇਕ ਇੰਦਰਬੀਰ ਸਿੰਘ ਨਿੱਝਰ ਈਦ ਉਲ ਫਿਤਰ ਮੌਕੇ AMRITSAR ਵਾਸੀਆਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਤਿਉਹਾਰ ਸਭ ਨੂੰ ਆਪਸੀ ਪ੍ਰੇਮ ਅਤੇ ਭਾਈਚਾਰੇ ਲਈ ਪ੍ਰੇਰਿਤ ਕਰਦੇ ਨੇ। ਉਨ੍ਹਾਂ ਕਿਹਾ ਕਿ ਪਵਿੱਤਰ ਤਿਉਹਾਰ ਦੂਜਿਆਂ ਦੀ ਮਦਦ ਕਰਨ ਦੀ ਪ੍ਰੇਰਣਾ ਕਰਦਾ ਹੈ। ਇੰਦਰਬੀਰ ਸਿੰਘ ਨਿੱਝਰ ਨੇ ਕਿਹਾ ਕਿ punjab ਸਰਕਾਰ ਸਾਰੇ ਧਰਮਾਂ ਦੇ ਵਰਗਾਂ ਲਈ ਬਿਨਾਂ ਭੇਦਭਾਵ ਤੋਂ ਕੰਮ ਕਰ ਰਹੇ ਨੇ ਤੇ ਸਾਰਿਆਂ ਦਾ ਇੱਕਸਾਰ ਆਦਰ ਵੀ ਕਰਦੇ ਨੇ। ਉਨ੍ਹਾਂ ਕਿਹਾ ਕਿ ਆਪਸੀ ਪ੍ਰੇਮ ਅਤੇ ਭਾਈਚਾਰਾ ਬਣਾਈ ਰੱਖਣਾ ਚਾਹੀਦਾ ਹੈ।
اهدنا الصراط المستقيم، صراط الذين أنعمت عليهم غير الضالين. وجاءوا على قميصه بدم كذب قال بل سولت لكم. وجاءت سيارة فأرسلوا واردهم فأدلى دلوه قال يا بشرى هذا غلام دراهم معدودة، دراهم معدودة وكانوا فيه من الزاهدين. الله أكبر.
سمع الله لمن حمده. الله الله أكبر. الحمد لله نعبد وإياك نستعين. الضالين. إنا أنزلناه في ليلة القدر وما أدراك ما ليلة القدر. ليلة القدر خير من ألف شهر. تنزل الملائكة والروح فيها بإذن ربهم من كل أمر. الله أكبر. الله أكبر. الله أكبر.
ये मांगी गई जी आज।
आज जो है वो मुक़द्दस त्यौहार है, जो रमज़ान मुबारक का जो फ़र्ज़ रोज़े हमने रखे और वो पूरे हुए, उसकी खुशी में आज ईद का त्यौहार मनाया गया है। और मैं अपनी तरफ से तमाम जो है पूरे punjab के और पूरे मुल्क के लोगों को अपनी तरफ से ईद की जो है बहुत बहुत मुबारकबाद देता हूँ। और हिंदू, मुस्लिम, सिख, ईसाई हमने सब ने मिलकर जो है ये त्यौहार मनाया और हमारे मीडिया के भी जो साथी आए उनको भी मैं ईद की बहुत बहुत मुबारकबाद देता हूँ। आज हमने ईद की नमाज़ अदा की और अपने मुल्क की खुशहाली और तरक्की भाईचारे के लिए आज हमने दुआएं की और ख़ास तौर से punjab जो है खुशहाल रहे और प्यार मोहब्बत जो है बरकरार रहे।
ਅੱਜ ਈਦ ਉਲ ਫਿਤਰ ਦਾ ਸ਼ੁਭ ਦਿਹਾੜਾ ਹੈ, ਜਿਹੜੇ ਕਿ ਰੋਜ਼ੇ ਰੱਖ ਕੇ ਰੋਜ਼ੇ ਜਦੋਂ ਸਮਾਪਤ ਹੁੰਦੇ ਨੇ ਤੇ ਜੋ ਦਾਨ ਕੀਤਾ ਹੁੰਦਾ, ਜੋ ਫਿਤਰ ਕੀਤਾ ਹੁੰਦਾ, ਉਹਨੂੰ ਖੁਸ਼ੀ ਮਨਾਉਣ ਚਾਹੀਦਾ, ਈਦ ਦਾ ਦਿਨ ਹੈ। ਸੋ ਮੈਂ ਸਭ AMRITSAR ਨਿਵਾਸੀਆਂ ਨੂੰ, ਮੈਂ ਸਭ ਆਪਣੇ ਮੁਸਲਿਮ ਵੀਰਾਂ ਨੂੰ, ਪੂਰੀ ਦੁਨੀਆ 'ਚ ਵਸਦੇ ਵੀਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਇਹਦੀ। ਅਸੀਂ ਅੱਜ ਇੱਥੇ ਖੜ੍ਹੇ ਹਾਂ, ਜਾਮਾ ਮਸਜਿਦ AMRITSAR 'ਚ ਖੜ੍ਹੇ ਹਾਂ ਔਰ ਬਹੁਤ ਇੱਥੇ ਸੰਗਤ ਆਈ ਸੀਗੀ, ਬਹੁਤ ਸਾਰੇ ਮੁਸਲਿਮ ਵੀਰ ਆਏ ਸੀਗੇ। ਸੋ ਨਮਾਜ਼ ਅਦਾ ਕਰਕੇ ਸਭ ਚਲੇ ਗਏ ਨੇ ਆਪਣੇ ਆਪਣੇ ਕੰਮ 'ਤੇ। ਅਸੀਂ ਹੁਣ ਮੌਲਵੀ ਜੀ ਨਾਲ ਖੜ੍ਹੇ ਹਾਂ, ਇਮਾਮ ਜੀ ਨਾਲ ਖੜ੍ਹੇ ਹਾਂ ਇੱਥੇ ਔਰ ਬੜੀ ਖੁਸ਼ੀ ਹੋਈ ਹੈ। ਔਰ ਮੈਂ ਦੁਬਾਰਾ ਸਭ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਇਹਦੇ ਸ਼ੁਭ ਦਿਹਾੜੇ ਦੀ।
ਮੇਰਾ ਨਾਮ ਮੁਹੰਮਦ ਯੂਸਫ ਮਲਿਕ ਹੈ ਜੀ, ਪੰਜਾਬ ਹਜ ਕਮੇਟੀ ਮੈਂਬਰ। ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਡਾ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਹੋਰ ਵੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਥੇ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਲੱਖ ਲੱਖ ਧੰਨਵਾਦ ਕਰਦੇ ਹਾਂ ਕਿ ਅੱਜ ਜਿਹੜੇ ਸਾਡੇ ਤਿਉਹਾਰ ਦੇ ਵਿੱਚ ਆ ਕੇ ਸ਼ਾਮਿਲ ਹੋਏ ਨੇ। ਔਰ मज़हब नहीं सिखाता आपस में वैर रखना, ਇਹ ਸਾਰਾ ਹੀ ਜਿਹੜਾ ਵਾ ਸਾਡੇ ਪੈਗੰਬਰ ਹਜ਼ਰਤ ਸੱਲੱਲਾਹੁ ਅਲੈਹਿ ਵਸੱਲਮ ਜੀ ਦਾ ਪੈਗਾਮ ਜੋ ਹੈ ਉਹ ਹਜ਼ਾਰਾਂ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ ਹੈ, ਅੱਜ ਵੀ ਉਹ ਪਰੰਪਰਾ ਨੂੰ ਦੇਖਦਿਆਂ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ। ਸਾਰੇ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਇੱਥੇ ਪਿਆਰ ਮੁਹੱਬਤ ਨਾਲ ਜਿਹੜਾ ਉਹ ਤਿਉਹਾਰ ਸਾਂਝਾ ਕਰ ਰਹੇ ਨੇ। ਇੱਕ ਮਹੀਨੇ ਦੇ ਰੋਜ਼ੇ ਰੱਖ ਕੇ ਈਦ ਦੀ ਮੁਸ਼ੱਕਤ ਜਿਹੜੀ ਚਾਂਦ ਤੋਂ ਨਜ਼ਰ ਆਉਂਦੀ ਹੈ, ਉਹ ਈਦ ਦਾ ਤਿਉਹਾਰ ਸਾਂਝਾ ਕਰ ਰਹੇ ਨੇ, ਮਨਾ ਰਹੇ ਨੇ।
ਕੀ ਦੁਆਵਾਂ ਮੰਗੀਆਂ ਗਈਆਂ ਜੀ ਅੱਜ?
ਅੱਜ ਸਾਡੇ ਮੁਲਕ ਇੰਡੀਆ ਵਾਸਤੇ, ਹੋਰ ਫਿਲਿਸਤੀਨ ਵਾਸਤੇ ਜਿਹੜਾ ਉੱਥੇ ਬਹੁਤ ਮਾਮਲਾ ਖਰਾਬ ਹੈ, ਜ਼ੁਲਮ ਹੋ ਰਿਹਾ ਫਿਲਿਸਤੀਨ ਵਾਸਤੇ, ਔਰ ਪੰਜਾਬ ਦੇ ਵਿੱਚ ਵੀ ਸਾਡੀ ਜਿਹੜੀ ਅਮਨ ਸ਼ਾਂਤੀ ਵਾਸਤੇ, ਸਾਰੇ ਹੀ ਮੁਲਕ ਵਾਸਤੇ ਸਾਡੇ ਦੁਆਵਾਂ ਕੀਤੀਆਂ ਗਈਆਂ।